ਗੁਰੂ ਪਿਆਰਿਓ, ਅੱਜ ਅਸੀਂ ਬਹੁਤ ਹੀ ਮਹੱਤਵਪੂਰਨ ਇੱਕ ਵਿਸ਼ੇ ਤੇ ਵਿਚਾਰ ਕਰਾਂਗੇ, ਜੋ ਬਹੁਤ ਹੀ ਸੰਗਤ ਦਾ ਸਵਾਲ ਸੀਗਾ ਇੱਕ ਮਨ ਦੇ ਵਿੱਚ। ਜਦੋਂ ਪਾਠ ਕਰਦੇ ਹਾਂ ਉਦੋਂ ਬਹੁਤ ਸਾਰੇ ਗਲਤ ਵਿਚਾਰ ਸਾਡੇ ਮਨ 'ਚ ਆਉਂਦੇ ਆ, ਤਾਂ ਸਾਨੂੰ ਕੀ ਕਰਨਾ ਚਾਹੀਦਾ? ਜਦੋਂ ਗਲਤ ਵਿਚਾਰ ਸਾਡੇ ਮਨ ਦੇ ਵਿੱਚ ਆਉਂਦੇ ਆ, ਉਹ ਪਾਠ ਕੀਤਾ ਜਿਹੜਾ, ਕੀ ਉਹਦਾ ਫਲ ਮਿਲਦਾ ਕਿ ਨਹੀਂ? ਕੀ ਉਹ ਪਾਠ ਜਿਹੜਾ ਕੀਤਾ ਵਾ ਕਬੂਲ ਹੁੰਦਾ ਕਿ ਨਹੀਂ? ਕੀ ਇਹ ਜੋ ਅਸੀਂ ਕੀਤਾ ਵਾ ਇਹ ਪਾਪ ਕੀਤਾ ਜਾਂ ਪਾਪ ਹੋ ਗਿਆ ਸਾਡੇ ਤੋਂ? ਤਾਂ ਬਹੁਤ ਤਰ੍ਹਾਂ ਦੇ ਸਵਾਲ ਸੀਗੇ ਮਨ ਦੇ ਅੰਦਰ ਬਹੁਤ ਸਾਰੀਆਂ ਸੰਗਤਾਂ ਤੇ, ਤੇ ਉਹਦਾ ਵੀ ਆਪਾਂ ਅੱਜ ਜਵਾਬ ਜਿਹੜਾ ਇੱਥੇ ਸਰਵਣ ਕਰਾਂਗੇ। ਪੂਰੀ ਜਿਹੜੀ ਗੱਲ ਆ, ਵਿਚਾਰ ਆ, ਉਹ ਧਿਆਨ ਦੇ ਨਾਲ ਸੁਣਿਓ। ਸਭ ਤੋਂ ਪਹਿਲੀ ਗੱਲ ਤਾਂ ਗੁਰਮੁਖ ਪਿਆਰਿਓ, ਦੁਨੀਆ ਵਿੱਚ ਕੋਈ ਵੀ ਧਰਮ ਦਾ ਬੰਦਾ ਹੋਵੇ, ਕੋਈ ਵੀ ਇਨਸਾਨ ਹੋਵੇ, ਚਾਹੇ ਕੋਈ ਸੰਤ ਮਹਾਂਪੁਰਖ ਹੀ ਕਿਉਂ ਨਾ ਹੋਵੇ, ਸਭ ਤੋਂ ਪਹਿਲਾਂ ਤੁਸੀਂ ਇਹ ਗੱਲ ਚੇਤੇ ਰੱਖਣੀ ਆ, ਜਦੋਂ ਵੀ ਕੋਈ ਪਾਠ ਕਰਦਾ, ਬੰਦਗੀ ਕਰਦਾ, ਅੱਲਾ ਅੱਲਾ ਦਾ ਨਾਮ ਜਪਦਾ, ਹਰ ਕਿਸੇ ਨੂੰ ਇਹ ਇਸ ਤਰ੍ਹਾਂ ਦੇ ਫੁਰਨੇ ਵਿਚਾਰ ਜਿਹੜੇ ਆ ਆਉਂਦੇ ਹੀ ਆਉਂਦੇ ਆ। ਇੱਦਾਂ ਦਾ ਕੋਈ ਵੀ ਇਨਸਾਨ ਨਹੀਂ ਜਿਹਨੂੰ ਫੁਰਨੇ ਨਾ ਆਉਂਦੇ ਹੋਣ। ਇਹ ਜਿਹੜੇ ਫੁਰਨੇ ਆ ਹਰ ਕਿਸੇ ਨੂੰ ਹੀ ਆਉਂਦੇ ਆ। ਹੁਣ ਇਹ ਸਭ ਤੋਂ ਵੱਡਾ ਸਵਾਲ ਆ ਕਿ ਇਹ ਪਾਠ ਕਰਨ ਵਕਤ ਹੀ ਕਿਉਂ ਆਉਂਦੇ ਆ ਜਾਂ ਜ਼ਿਆਦਾ ਕਿਉਂ ਆਉਂਦੇ ਆ? ਤਾਂ ਉਹਦੇ ਲਈ ਤੁਹਾਨੂੰ ਦੋ ਗੱਲਾਂ ਜਿਹੜੀਆਂ ਇਹਨਾਂ ਨੂੰ ਸਮਝਣਾ ਪਵੇਗਾ। ਜਿਹੜਾ ਸਾਡਾ ਮਨ ਆ, ਇਹ ਦੋ ਹਿੱਸਿਆਂ ਦੇ ਵਿੱਚ ਆ, ਇੱਕ ਆ ਸ਼ੁੱਧ ਮਨ ਤੇ ਇੱਕ ਆ ਅਸ਼ੁੱਧ ਮਨ। ਅਸੀਂ ਜੋ ਵੇਖਦੇ ਹਾਂ ਸਾਰਾ ਦਿਨ, ਜੋ ਸੁਣਦੇ ਹਾਂ, ਜੋ ਪੜ੍ਹਦੇ ਹਾਂ, ਜੋ ਆਸੇ-ਪਾਸੇ ਸਾਡੇ ਹੁੰਦਾ, ਉਹਦਾ ਪ੍ਰਭਾਵ ਸਾਡੇ ਮਨ ਦੇ ਉੱਪਰ ਪੈਂਦਾ। ਜੇ ਅਸੀਂ ਚੰਗਾ ਵੇਖਦੇ ਹਾਂ ਚੰਗਾ ਪ੍ਰਭਾਵ ਪੈਂਦਾ, ਮਾੜਾ ਵੇਖਦੇ ਹਾਂ ਮਾੜਾ ਪ੍ਰਭਾਵ ਪੈਂਦਾ। ਹੁਣ ਜਦੋਂ ਅਸੀਂ ਪਾਠ ਕਰਦੇ ਹਾਂ ਉਦੋਂ ਕੀ ਹੁੰਦਾ, ਮਾੜੇ ਵਿਚਾਰ ਸਾਨੂੰ ਆਉਂਦੇ ਆ। ਉਹ ਕਿਉਂ ਆਉਂਦੇ ਆ? ਉਹਦਾ ਵੱਡਾ ਕਾਰਨ ਇਹ ਆ ਵੀ ਤੁਸੀਂ ਵੇਖਿਆ ਘਰਾਂ ਦੇ ਵਿੱਚ ਬੋਰ ਹੁੰਦਾ, ਜਦੋਂ ਘਰ ਦੇ ਵਿੱਚ ਬੋਰ ਕੀਤਾ ਜਾਂਦਾ ਪਹਿਲਾਂ ਗੰਦਾ ਪਾਣੀ ਬਾਹਰ ਆਉਂਦਾ, ਕਿੰਨਾ ਕੁਝ ਆਉਂਦਾ, ਫਿਰ ਉਸ ਤੋਂ ਬਾਅਦ ਪੀਣ ਯੋਗ ਪਾਣੀ ਬਾਹਰ ਆਉਂਦਾ ਵਾ, ਪਹਿਲਾਂ ਗੰਦਾ ਪਾਣੀ ਆਉਂਦਾ। ਇੱਦਾਂ ਹੀ ਸਾਡਾ ਜਿਹੜਾ ਮਨ ਆ ਉਹਦੇ ਵਿੱਚ ਕੁਝ ਚੀਜ਼ਾਂ ਅਸੀਂ ਇਹੋ ਜਿਹੀਆਂ ਵੇਖੀਆਂ ਹੁੰਦੀਆਂ, ਸੁਣੀਆਂ ਹੁੰਦੀਆਂ, ਪੜ੍ਹੀਆਂ ਹੁੰਦੀਆਂ, ਜਿਹੜੀਆਂ ਅਸੀਂ ਕਰਨੀਆਂ ਚਾਹੁੰਦੇ ਸੀ ਪਰ ਅਸੀਂ ਕਰ ਨਾ ਸਕੇ। ਮਨ ਦੇ ਵਿੱਚ ਕੋਈ ਇੱਛਾ ਹੁੰਦੀ ਆ, ਮਨ ਦੇ ਵਿੱਚ ਕੋਈ ਵਿਚਾਰ ਹੁੰਦੇ ਆ, ਉਹ ਅਸੀਂ ਦੱਬੇ ਹੁੰਦੇ ਆ। ਜਦੋਂ ਆਪਾਂ ਪਾਠ ਕਰਨ ਲੱਗਦੇ ਆ ਉਹ ਦੱਬੀਆਂ ਚੀਜ਼ਾਂ ਬਾਹਰ ਆਉਂਦੀਆਂ। ਅਸਲ ਦੇ ਵਿੱਚ ਉਹ ਆ ਨਾ ਵੀ ਕੋਈ ਚੀਜ਼ ਪ੍ਰੈਸ਼ਰ ਦੇ ਨਾਲ ਬਾਹਰ ਆ ਰਹੀ ਆ, ਆਪਾਂ ਅੱਗੋਂ ਉਹਨੂੰ ਘੁੱਟ ਦਈਏ, ਨੱਪ ਦਈਏ ਪੈਪ ਨੂੰ, ਉਹ ਕਿਸ ਤਰ੍ਹਾਂ ਫਿਰ ਹੋਰ ਰੂਪ ਵਿੱਚੋਂ ਬਾਹਰ ਆਉਂਦੀ ਹੈ। ਤਾਂ ਇਹ ਦਮਨ ਕੀਤੀਆਂ ਚੀਜ਼ਾਂ ਬਾਹਰ ਆਉਂਦੀਆਂ ਹੁੰਦੀਆਂ, ਤਾਂ ਇਹਨਾਂ ਨੂੰ ਬਾਹਰ ਆਉਣ ਦੇਣਾ ਚਾਹੀਦਾ, ਡਰਨਾ ਨਹੀਂ ਚਾਹੀਦਾ। ਅਸੀਂ ਡਰ ਜਾਂਦੇ ਹਾਂ, ਨਾਲੇ ਜਿਹੜਾ ਕਲਯੁਗ ਆ, ਜਦੋਂ ਆਪਾਂ ਬੰਦਗੀ ਕਰਨ ਲੱਗਦੇ ਹਾਂ, ਪਾਠ ਕਰਨ ਲੱਗਦੇ ਹਾਂ, ਉਹ ਆਪਣਾ ਪ੍ਰਭਾਵ ਆਪਣੇ 'ਤੇ ਪਾਉਂਦਾ ਵੀ ਇਹ ਬੰਦਾ ਪਾਠ ਨਾ ਕਰੇ, ਅਸੀਂ ਡਰ ਜਾਂਦੇ ਹਾਂ। ਤਾਂ ਇਹਨੂੰ ਇਉਂ ਸਮਝੋ ਜਿਵੇਂ ਆਪਾਂ ਕੱਪੜਾ ਧੋਂਦੇ ਹਾਂ, ਪਹਿਲਾਂ ਮੈਲ ਨਿਕਲਦੀ ਆ, ਕੱਪੜਾ ਧੋਂਦੇ ਹਾਂ, ਸਾਬਣ ਲਾਈ ਜਾਂਦੇ ਹਾਂ, ਪਹਿਲਾਂ ਮੈਲ ਨਿਕਲਦੀ ਆ, ਫਿਰ ਉਸ ਤੋਂ ਬਾਅਦ ਕੱਪੜਾ ਸਾਫ਼ ਹੁੰਦਾ। ਇਹ ਮੈਲ ਨਿਕਲਦੀ ਹੁੰਦੀ ਹੈ ਸਾਡੇ ਅੰਦਰ ਜਿਹੜੀ ਜੰਮੀ ਹੁੰਦੀ ਆ, ਜਿਹੜੀ ਅੱਜ ਤੋਂ ਕਈ ਸਾਲ ਪਹਿਲਾਂ ਆਪਾਂ ਕੋਈ ਚੀਜ਼ ਦੱਬ ਕੇ ਰੱਖੀ ਆ ਅੰਦਰ। ਇਹ ਆਪਾਂ ਡਰ ਜਾਂਦੇ ਹਾਂ, ਆਪਾਂ ਕਹਿੰਦੇ ਹਾਂ ਇਹ ਪਾਠ ਕਰਦੇ ਹਾਂ ਮਨ ਨਹੀਂ ਟਿਕਦਾ। ਸ਼ੁਰੂ ਸ਼ੁਰੂ 'ਚ ਇੱਦਾਂ ਹੀ ਹੁੰਦਾ, ਅਤੇ ਜਿੰਨੇ ਵੀ ਫੱਕਰ ਫਕੀਰ ਰੱਬ ਦੇ ਪਿਆਰੇ ਹੋਏ ਆ, ਸਾਰਿਆਂ ਨਾਲ ਇੱਦਾਂ ਹੀ ਹੁੰਦਾ ਰਿਹਾ ਵਾ। ਬਾਬਾ ਫਰੀਦ ਜੀ ਦੀ ਇੱਥੇ ਇੱਕ ਸਾਖੀ ਸੁਣਿਓ, ਤੁਹਾਨੂੰ ਸਾਰੀ ਗੱਲ ਸਪਸ਼ਟ ਹੋ ਜੂ। ਬਾਬਾ ਫਰੀਦ ਜੀ ਪਹਿਲਾਂ ਪਹਿਲਾਂ ਜਦੋਂ ਬੰਦਗੀ ਕਰਨ ਲੱਗਦੇ ਹੁੰਦੇ ਸੀਗੇ, ਉਦੋਂ ਚਿੜੀਆਂ ਦਾ ਰੌਲਾ ਵੀ ਉਹਨਾਂ ਨੂੰ ਤੰਗ ਕਰਦਾ ਸੀ। ਕਹਿ ਦਿੰਦੇ ਸੀ, ਜਾਓ ਤੁਸੀਂ ਮਰ ਜਾਓ, ਜਾਓ ਤੁਸੀਂ ਇਸ ਤਰ੍ਹਾਂ ਉੱਡ ਜਾਓ ਇੱਥੋਂ, ਮੈਨੂੰ ਪਾਠ ਨਹੀਂ ਕਰਨ ਦਿੰਦੀਆਂ, ਮੈਨੂੰ ਨਮਾਜ਼ ਨਹੀਂ ਪੜ੍ਹਨ ਦਿੰਦੀਆਂ, ਮੈਨੂੰ ਬੰਦਗੀ ਨਹੀਂ ਕਰਨ ਦਿੰਦੀਆਂ, ਬੜਾ ਕੁਝ ਆਖਦੇ ਸੀ। ਪਹਿਲਾਂ ਉਹਨਾਂ ਨੂੰ ਚਿੜੀਆਂ ਦਾ ਵੀ ਇਹ ਜਿਹੜਾ ਸੰਗੀਤ ਆ ਰੌਲਾ ਹੀ ਲੱਗਦਾ ਸੀ। ਫਿਰ ਜਦੋਂ ਅਵਸਥਾ ਉੱਚੀ ਹੋ ਗਈ, ਫਿਰ ਸਭ ਕੁਝ ਕਣ ਕਣ ਦੇ ਵਿੱਚ ਰੱਬ ਦਿਸਣ ਲੱਗ ਗਿਆ। ਇੱਥੋਂ ਹੀ ਅਸੀਂ ਆ ਸਿੱਖਿਆ ਲੈਣੀ ਆ ਵੀ ਜਦੋਂ ਅਸੀਂ ਪਾਠ ਕਰਦੇ ਹਾਂ, ਉਦੋਂ ਮੈਲੇ ਵਿਚਾਰ, ਗੰਦੇ ਵਿਚਾਰ ਜਾਂ ਜੋ ਵੀ ਅਸੀਂ ਦੱਬਿਆ ਉਹੀ ਬਾਹਰ ਆ ਰਿਹਾ, ਕੋਈ ਹੋਰ ਚੀਜ਼ ਥੋੜ੍ਹੀ ਆ ਰਹੀ ਆ। ਵੀ ਡਰਨਾ ਨਹੀਂ ਚਾਹੀਦਾ। ਬਾਕੀ ਕਲਯੁਗ ਜਿਹੜਾ ਵਾ ਇਹ ਤਾਂ ਚਾਹੁੰਦਾ ਹੀ ਆ ਵੀ ਆਪਾਂ ਨਾਮ ਨਾ ਜਪੀਏ। ਜੇ ਅਸੀਂ ਹਾਰ ਗਏ, ਜੇ ਅਸੀਂ ਪਾਠ ਕਰਨਾ ਬੰਦ ਕਰ ਦਿੱਤਾ, ਫਿਰ ਤਾਂ ਉਹਦੀ ਜਿੱਤ ਹੋ ਗਈ ਮਾੜੀ ਚੀਜ਼ ਦੀ। ਆਪਾਂ ਬੰਦ ਨਹੀਂ ਕਰਨਾ। ਵਾਹਿਗੁਰੂ ਜਿਹੜਾ ਕਿਹਾ ਵਾ, ਕਮ ਸੇ ਕਮ ਤੁਸੀਂ ਉਹ ਸੋਚਣਾ ਵੀ ਭਾਵੇਂ ਮੇਰਾ ਮਨ ਟਿਕਿਆ ਨਹੀਂ ਟਿਕਿਆ, ਜਿਹੜੀ ਮੇਰੀ ਜੀਭ ਆ, ਜਿਹੜੀਆਂ ਮੇਰੀਆਂ ਅੱਖਾਂ ਨੇ, ਉਹ ਤਾਂ ਕਮ ਸੇ ਕਮ ਗਲਤ ਨਹੀਂ ਨਾ ਕਰ ਰਹੀਆਂ। ਮੇਰੀ ਜੀਭ ਜਿਹੜੀ ਆ ਉਹ ਤਾਂ ਵਾਹਿਗੁਰੂ ਜਾਂ ਪਾਠ ਪੜ੍ਹ ਰਹੀ ਆ, ਮੇਰੀਆਂ ਅੱਖਾਂ ਗੁਟਕਾ ਸਾਹਿਬ ਦੇ ਦਰਸ਼ਨ ਕਰ ਰਹੀਆਂ। ਹਾਂ, ਮਨ ਭਾਵੇਂ ਮੇਰਾ ਟਿਕਿਆ ਨਹੀਂ ਟਿਕਿਆ, ਉਹ ਗੱਲ ਵੱਖਰੀ ਆ। ਤੁਸੀਂ ਡਰਨਾ ਨਹੀਂ ਹੈਗਾ ਬਿਲਕੁਲ ਵੀ। ਇਹਦਾ ਮੈਂ ਤੁਹਾਨੂੰ ਜਵਾਬ ਵੀ ਅੱਗੇ ਜਾ ਕੇ ਦਿੰਨਾ ਵਾਂ ਵੀ ਤੁਸੀਂ ਇਹਦਾ ਹੱਲ ਕਿਵੇਂ ਕਰ ਸਕਦੇ ਹੋ, ਉਹਨੂੰ ਠੀਕ ਕਿਵੇਂ ਕਰ ਸਕਦੇ ਹੋ ਜੇ ਤੁਸੀਂ ਚਾਹੁੰਦੇ ਹੋ। ਹੁਣ ਸਾਡੀਆਂ ਇੱਛਾਵਾਂ ਹੀ ਅੱਜ ਕੱਲ੍ਹ ਬਹੁਤ ਆ। ਹਰ ਬੰਦੇ ਦੀ ਇੱਛਾ ਕੋਈ ਨਾ ਕੋਈ ਹੈ ਵੀ ਆਹ ਕੰਮ ਮੇਰਾ ਜਲਦੀ ਤੋਂ ਜਲਦੀ ਹੋ ਜੇ, ਤੇ ਜਲਦੀ ਕਰਨੀ ਸ਼ੈਤਾਨਾਂ ਦਾ ਕੰਮ। ਇੱਛਾ ਆਪਾਂ ਜਿਹੜੀ ਆ ਬਣਾ ਲਈ ਆ, ਇੱਕ ਇੱਛਾ ਮੁੱਕਦੀ ਨਹੀਂ, ਦੂਜੀ ਜਨਮ ਲੈਂਦੀ ਆ। ਜਦੋਂ ਪਾਠ ਕਰਦੇ ਆ, ਮਾਲਾ ਚੁੱਕਦੇ ਆ ਜਾਂ ਕੋਈ ਵੀ ਪਾਠ gurmantar ਦਾ ਅਭਿਆਸ ਕਰਦੇ ਆ ਜਾਂ mool mantar ਜਪਦੇ ਆ, ਉਦੋਂ ਪਰਿਵਾਰ ਚੇਤੇ ਆਉਂਦਾ, ਨਿਰੰਕਾਰ ਨਹੀਂ ਚੇਤੇ ਆਉਂਦਾ। ਇਹੀ ਕਾਰਨ ਆ ਇੱਛਾਵਾਂ ਜਿਹੜੀਆਂ ਸਾਡੀਆਂ ਆਪਾਂ ਐਵੇਂ ਵਧਾਈ ਫਿਰਦੇ ਆ, ਇਹਨਾਂ ਨੂੰ ਥੋੜ੍ਹਾ ਘਟਾਉਣਾ ਪਊਗਾ, ਇਹਨਾਂ 'ਤੇ ਕੰਟਰੋਲ ਕਰਨਾ ਪਊਗਾ, ਇਹਨੂੰ ਨੱਥ ਪਾਉਣੀ ਪਊਗੀ, ਨਹੀਂ ਤਾਂ ਫਿਰ ਉਹ ਕਦੇ ਵੀ ਫੁਰਨੇ ਬੰਦ ਨਹੀਂ ਹੋਣਗੇ। ਕਿਉਂਕਿ ਇੱਕ ਇਹਦਾ ਹੋਰ ਵੱਡਾ ਕਾਰਨ ਜਿਹੜਾ ਇੱਥੇ ਮੈਂ ਤੁਹਾਨੂੰ ਦੱਸਣਾ ਵੀ ਜਦੋਂ ਆਪਾਂ ਜਿਹੜਾ ਕੰਮ ਕਰਦੇ ਹਾਂ ਉਹ ਨਹੀਂ ਕਰ ਰਹੇ ਹੁੰਦੇ। ਪਾਠ ਕਰਨ ਲੱਗੇ ਪਾਠ ਕਿਉਂ ਨਹੀਂ ਕਰਦੇ? ਕਿਉਂਕਿ ਰੋਟੀ ਖਾਣ ਵੇਲੇ ਅਸੀਂ ਰੋਟੀ ਨਹੀਂ ਖਾਂਦੇ। ਇਹੀ ਇੱਕ ਸੂਫੀ ਫਕੀਰ ਦੀ ਗਾਥਾ ਵੀ ਆਉਂਦੀ ਆ ਵੀ ਉਹ ਬੜੀ ਕਮਾਈ ਵਾਲਾ ਸੀਗਾ। ਪਿੰਡ ਦੇ ਲੋਕ ਉਹ ਤੋਂ ਪੁੱਛਦੇ ਆ ਵੀ ਪਾਠ ਕਿਵੇਂ ਕਰੀਦਾ, ਇਹ ਨਾਮ ਕਿਵੇਂ ਜਪੀਦਾ। ਉਹ ਕਹਿਣ ਲੱਗਾ ਇਹ ਤਾਂ ਇਸ ਤਰ੍ਹਾਂ ਵੀ ਜਦੋਂ ਰੋਟੀ ਖਾਣੀ ਹੁੰਦੀ ਆ ਉਦੋਂ ਮੈਂ ਰੋਟੀ ਖਾਂਦਾ, ਜਦੋਂ ਪਾਣੀ ਪੀਣਾ ਹੁੰਦਾ ਉਦੋਂ ਮੈਂ ਪਾਣੀ ਪੀਂਦਾ, ਜਦੋਂ ਸੈਰ ਕਰਨੀ ਹੁੰਦੀ ਉਦੋਂ ਸੈਰ ਕਰਦਾ, ਜਦੋਂ ਪਾਠ ਕਰਨਾ ਹੁੰਦਾ ਉਦੋਂ ਪਾਠ ਹੀ ਕਰਦਾ, ਬੰਦਗੀ ਹੀ ਕਰਦਾ। ਉਹ ਪਿੰਡ ਦੇ ਲੋਕ ਕਹਿਣ ਲੱਗੇ ਅਸੀਂ ਵੀ ਤਾਂ ਐਵੇਂ ਹੀ ਕਰਦੇ ਹਾਂ। ਉਹ ਕਹਿਣ ਲੱਗਾ ਨਹੀਂ ਨਹੀਂ, ਤੁਸੀਂ ਜਦੋਂ ਰੋਟੀ ਖਾਂਦੇ ਹੋ ਇਹੀ ਸੋਚੀ ਜਾਂਦੇ ਹੋ ਕਿਹਤੋਂ ਕਿੰਨੇ ਪੈਸੇ ਲੈਣੇ ਆ, ਕਿਹਦੇ ਕਿੰਨੇ ਦੇਣੇ ਆ, ਜਾਂ ਆਪਾਂ ਵਪਾਰ ਕਿਵੇਂ ਵਧਾਉਣਾ, ਕਿਵੇਂ ਪੈਸੇ ਜੋੜਨੇ ਆ, ਕੀ ਕਰਨਾ, ਨੀਂਦ ਤੁਹਾਨੂੰ ਨਹੀਂ ਆਉਂਦੀ। ਇਸ ਕਰਕੇ ਜਦੋਂ ਤੁਸੀਂ ਆਪਸ ਵਿੱਚ ਬੈਠੇ ਹੁੰਦੇ ਆ ਉਦੋਂ ਵੀ ਕਿਤੇ ਹੋਰ ਹੀ ਤੁਹਾਡਾ ਮਨ ਹੁੰਦਾ। ਜੇ ਮਨ ਨੂੰ ਤੁਸੀਂ ਇਕਾਗਰ ਚਿੱਤ ਕਰ ਲਓਗੇ, ਇੱਕ ਮਨ ਇੱਕ ਚਿੱਤ ਹੋ ਕੇ ਪ੍ਰਸ਼ਾਦਾ ਛਕਣਾ ਸ਼ੁਰੂ ਕਰ ਦਿਓਗੇ, ਉਹਦਾ ਅਸਰ ਤੁਹਾਡੇ ਮਨ 'ਤੇ ਵੀ ਪਵੇਗਾ। ਫਿਰ ਹੌਲੀ ਹੌਲੀ ਪਾਠ ਕਰਨ ਸਮੇਂ ਵੀ ਪਾਠ ਹੀ ਕਰੋਗੇ। ਇਹ ਗੱਲ ਭਾਵੇਂ ਇੱਕ ਡੂੰਘੀ ਆ, ਪਰ ਇਹਨੂੰ ਸਮਝਣਾ ਬਹੁਤ ਜ਼ਰੂਰੀ ਆ ਹਰ ਬੰਦੇ ਲਈ, ਜੇ ਤੁਸੀਂ ਟਿਕਾ ਚਾਹੁੰਦੇ ਆ, ਇਹ ਉਹਨਾਂ ਲਈ ਆ। ਹੁਣ ਇਹ ਵੀ ਗੱਲ ਆ ਕਿ ਵਾਹਿਗੁਰੂ ਕਿਹਾ ਸਫਲ ਹੋ ਗਿਆ, ਕਿਵੇਂ ਪਤਾ ਲੱਗੂਗਾ? ਜੇ ਇੱਕ ਵਾਰੀ ਵਾਹਿਗੁਰੂ ਕਹਿ ਕੇ ਦੂਜੀ ਵਾਰੀ ਵਾਹਿਗੁਰੂ ਕਹਿਣ ਨੂੰ ਜੀ ਕਰਦਾ, ਸਮਝ ਲਿਓ ਪਹਿਲੀ ਵਾਰੀ ਕਿਹਾ ਹੋਇਆ ਸਫਲ ਹੋ ਗਿਆ। ਇਹ ਮੈਲੇ ਵਿਚਾਰ, ਗਲਤ ਵਿਚਾਰ ਕਿਉਂ ਆਉਂਦੇ ਆ? ਸਾਰਾ ਦਿਨ ਜਦੋਂ ਆਪਾਂ ਅਸ਼ਲੀਲ ਗਾਣੇ ਹੀ ਸੁਣੀ ਜਾਣੇ ਆ, ਦੇਖੀ ਜਾਣੇ ਆ, ਫਿਰ ਚੰਗੇ ਵਿਚਾਰ ਕਿਸ ਤਰ੍ਹਾਂ ਆਉਣਗੇ? ਉਹ ਮਨ ਦੇ ਉੱਪਰ ਜਿਹੜੀ ਛਾਪ ਲੱਗ ਗਈ ਉਹਨਾਂ ਚੀਜ਼ਾਂ ਦੀ, ਉਹੀ ਦਿਖਾਊਗਾ ਨਾ ਮਨ। ਤਾਂ ਫਿਰ ਜਦੋਂ ਆਪਾਂ ਇਕਾਗਰ ਮਨ ਹੋ ਕੇ ਇਹਨੂੰ ਕੋਸ਼ਿਸ਼ ਕਰਾਂਗੇ ਬੈਠਣ ਦੀ, ਉਦੋਂ ਉਹੀ ਚੀਜ਼ਾਂ ਬਾਹਰ ਆਉਣਗੀਆਂ, ਦੱਬੀਆਂ ਚੀਜ਼ਾਂ ਹੀ ਬਾਹਰ ਆਉਂਦੀਆਂ ਹੁੰਦੀਆਂ। ਇਹ ਤੋਂ ਡਰੀਦਾ ਨਹੀਂ ਹੁੰਦਾ। ਇਹ ਚੀਜ਼ਾਂ ਨੇ ਤਾਂ ਆਪਦਾ ਪ੍ਰਭਾਵ ਪਾਉਣਾ ਹੀ ਪਾਉਣਾ। ਤੁਸੀਂ ਲੱਗੇ ਰਹੋ, ਹਟਣਾ ਨਹੀਂ ਹੈਗਾ। ਮੈਂ ਕਹਿ ਰਿਹਾ ਨਹੀਂ ਤਾਂ ਇਹ ਬੁਰੀਆਂ ਚੀਜ਼ਾਂ ਦੀ ਜਿੱਤ ਹੋ ਜਾਊਗੀ। ਤਾਂ ਉਹ ਸ਼ੁੱਧ ਮਨ ਤੇ ਅਸ਼ੁੱਧ ਮਨ ਜਿਹਦੀ ਆਪਾਂ ਸ਼ੁਰੂ 'ਚ ਗੱਲ ਕੀਤੀ ਸੀ, ਸ਼ੁੱਧ ਮਨ ਉਹ ਆ ਜਿਹੜਾ ਪਾਠ ਪੜ੍ਹਨਾ ਚਾਹੁੰਦਾ ਵਾ, ਅਸ਼ੁੱਧ ਮਨ ਉਹ ਆ ਜਿਹੜਾ ਇਹਨੂੰ ਦੱਬੀਆਂ ਚੀਜ਼ਾਂ, ਦਮਨ ਕੀਤੀਆਂ ਚੀਜ਼ਾਂ ਦਿਖਾਈ ਜਾਂਦਾ ਵੀ ਆਹ ਤੂੰ ਤੇਰੀ ਇੱਛਾ ਸੀ ਰਹਿ ਗਈ ਆ, ਆਹ ਇਸ ਤਰ੍ਹਾਂ ਬੀਤੇ ਸਮੇਂ 'ਚ ਤੈਨੂੰ ਕੱਢ ਕੇ ਲੈ ਜਾਂਦਾ ਮਨ ਵੀ ਆ ਜਾ ਤੈਨੂੰ ਮੈਂ ਲੈ ਕੇ ਚੱਲਾਂ, ਤੇਰੇ ਨਾਲ ਕੀ ਹੋਇਆ ਸੀ, ਕਿਹਨੇ ਤੇਰੇ ਨਾਲ ਕੀ ਕੀਤਾ, ਦੇਖ ਤੇਰੇ ਸ਼ਰੀਕੇ ਵਾਲਿਆਂ ਨੇ ਤੇਰੇ ਨਾਲ ਕਿੰਨਾ ਮਾੜਾ ਕੀਤਾ। ਇਸ ਤਰ੍ਹਾਂ ਪਾਠ ਕਰਦਿਆਂ ਨੂੰ ਇਹ ਚੀਜ਼ਾਂ ਆਈ ਜਾਂਦੀਆਂ, ਜਾਂ ਆਉਣ ਵਾਲੇ ਸਮੇਂ ਦੀ ਚਿੰਤਾ ਸਤਾਈ ਜਾਂਦੀ ਹੁੰਦੀ ਹੈ ਵੀ ਆਹ ਕੰਮ ਕਰਨਾ ਕਿਤੇ ਆਉਂ ਨਾ ਹੋਵੇ, ਹੋਵੇ ਹੀ ਨਾ, ਰਹਿ ਨਾ ਜਾਵੇ ਕਿਤੇ। ਤਾਂ ਇਹ ਚੀਜ਼ਾਂ ਬਹੁਤ ਵਾਰ ਹੁੰਦੀਆਂ, ਤੁਹਾਡੇ ਨਾਲ ਵੀ ਹੋਈਆਂ ਹੋਣਗੀਆਂ। ਦੁਨੀਆ 'ਤੇ ਕੋਈ ਵੀ ਐਸਾ ਬੰਦਾ ਨਹੀਂ ਜਿਹਨੂੰ ਫੁਰਨੇ ਨਹੀਂ ਆਉਂਦੇ। ਹਾਂ, ਸਾਧੂ ਸੰਤਾਂ ਦੀ ਗੱਲ ਇਹ ਹੁੰਦੀ ਆ ਵੀ ਉਹ ਕਾਬੂ 'ਚ ਕਰ ਲੈਂਦੇ ਆ, ਉਹ ਧਿਆਨ ਨਹੀਂ ਦਿੰਦੇ, ਅੱਗੇ ਲੰਘ ਜਾਂਦੇ ਆ, ਆਪਾਂ ਇਹਨਾਂ 'ਚ ਫਸ ਕੇ ਰਹਿ ਜਾਂਦੇ ਆ। ਗੱਲ ਤਾਂ ਸਾਰੀ ਇੱਥੇ ਹੀ ਆ ਨਾ। ਤਾਂ ਬਾਬਾ ਫਰੀਦ ਜੀ ਦੀ ਵੀ ਮੈਂ ਤੁਹਾਨੂੰ ਸਾਖੀ ਸੁਣਾਈ ਆ, ਉਹ ਸੂਫੀ ਫਕੀਰ ਦੀ ਵੀ ਗੱਲ ਸੁਣਾਈ ਆ। ਹੁਣ ਤੁਸੀਂ ਇਹ ਫੈਸਲਾ ਜ਼ਰੂਰ ਕਰਨਾ ਵੀ ਇਹਨਾਂ ਵਿਚਾਰਾਂ ਨੂੰ ਇਉਂ ਮੰਨਣਾ ਵੀ ਮੈਲ ਨਿਕਲ ਰਹੀ ਆ ਬਾਹਰ, ਕੱਪੜਾ ਧੋਤਾ ਜਾ ਰਿਹਾ। ਤੇ ਗੁਣ ਗਾਵਤ ਤੇਰੀ ਉਤਰਸ ਮੈਲ, ਰੱਬ ਦੇ ਗੁਣ ਗਾਉਂਦੇ ਆ, ਮਨ ਤੇ ਲੱਗੀ ਮੈਲ ਉਤਰਦੀ ਆ। ਤੇ ਮੈਲ ਜਦੋਂ ਉਤਰਦੀ ਹੁੰਦੀ ਆ ਕੀ ਨਿਕਲਦਾ ਬਾਹਰ? ਉਹ ਕਾਲਾ ਕਾਲਖ ਹੀ ਨਿਕਲਦੀ ਆ ਨਾ। ਤੇ ਇਹ ਮਾੜੇ ਵਿਚਾਰ ਮੈਲ ਹੀ ਹੁੰਦੇ ਆ, ਇਹ ਉਤਰਦੀ ਆ ਜਦੋਂ ਨਜ਼ਰ ਆਉਂਦੀ ਆ ਆਪਾਂ ਡਰ ਜਾਂਦੇ ਆ। ਗੱਲ ਤਾਂ ਇੰਨੀ ਕੁ ਆ।
ਜਿਸ ਦਿਨ ਤੁਹਾਨੂੰ ਸਮਝ ਲੱਗ ਗਈ ਇਹ ਗੱਲ ਕਿ ਹਾਂ ਵਾਕਈ ਇਹ ਮੈਲ ਆ, ਤੇ ਇਹ ਜਿਹੜੀ ਮੈਲ ਆ ਤੇ ਇਹ ਉਹ ਵਿਚਾਰਾਂ ਦੀ ਮੈਲ ਆ, ਇਸ ਤੋਂ ਬਾਅਦ ਉਜਲਾ ਹੋਵੇਗਾ ਮੇਰਾ ਮਨ, ਸਾਫ਼ ਹੋਵੇਗਾ ਮੇਰਾ ਮਨ। ਤੁਸੀਂ ਇਹਨਾਂ ਚੀਜ਼ਾਂ ਤੋਂ ਡਰੋਗੇ ਨਹੀਂ, ਇਹਨਾਂ ਨੂੰ ਲੰਘਣ ਦਿਓਗੇ। ਜਿਵੇਂ ਆਪਾਂ ਕੱਪੜੇ ਚੋਂ ਮੈਲ ਆਪਾਂ ਵੇਖਦੇ ਹਾਂ, ਬੀਬੀਆਂ ਕੱਪੜੇ ਨੂੰ ਜ਼ੋਰ-ਜ਼ੋਰ ਸਾਬਣ ਲਾ ਕੇ ਧੋਂਦੀਆਂ ਨੇ, ਤੇ ਗੁਰਮੁਖ ਪਿਆਰਿਓ ਮੈਲ ਨਿਕਲਦੀ ਆ ਬਾਹਰ, ਫਿਰ ਪਾਣੀ ਨਾਲ ਧੋਤੀ ਜਾਂਦੀ ਆ, ਫਿਰ ਕੱਪੜਾ ਸਾਫ਼ ਹੋ ਜਾਂਦਾ। ਐਵੇਂ ਸਾਡਾ ਮਨ ਆ। ਇਹ ਜਿਹੜੀ ਭਰੀਐ ਮਤ ਪਾਪਾ ਕੈ ਸੰਗ, ਆ ਮੱਤ ਜਿਹੜੀ ਪਾਪਾਂ ਨਾਲ ਭਰੀ ਹੋਈ ਆ, ਉਹ ਧੋਪੈ ਨਾਵੈ ਕੈ ਰੰਗ। ਪਾਪਾਂ ਦੇ ਨਾਲ ਭਰੀ ਹੋਈ ਜਿਹੜੀ ਮੱਤ ਆ, ਉਹ ਗੁਰਮੁਖ ਪਿਆਰਿਓ ਨਾਮ ਦੇ ਰੰਗ ਨਾਲ ਧੋਤੀ ਜਾਂਦੀ ਆ। ਜਿਵੇਂ ਕਿ ਹੱਥ ਪੈਰ ਆਪਣੇ ਲਿਬੜ ਜਾਣ, ਆਪਾਂ ਪਾਣੀ ਦੇ ਨਾਲ ਧੋਨੇ ਆ, ਕੱਪੜਾ ਪਲੀਤ ਹੋ ਜਾਵੇ, ਕੱਪੜੇ 'ਤੇ ਕੋਈ ਦਾਗ ਲੱਗ ਜਾਵੇ, ਸਾਬਣ ਸਰਫ ਨਾਲ ਆਪਾਂ ਉਹਨੂੰ ਧੋਨੇ ਆ। ਐਵੇਂ ਹੀ ਸਾਡਾ ਬਸ ਮਨ ਆ, ਨਾਮ ਦੇ ਨਾਲ ਹੀ ਇਹਨੇ ਧੋਤਾ ਜਾਣਾ ਹੈ। ਮਨ ਧੋਵੋ ਸ਼ਬਦ ਲਾਗੂ, ਹਰ ਸਿਉ ਰਹੋ ਹੋ ਚਿਤ ਲਾਏ। ਇਹੀ ਇੱਕ ਰਸਤਾ ਹੈ, ਹੋਰ ਕੋਈ ਵੀ ਦੂਜਾ ਰਸਤਾ ਹੈ ਨਹੀਂ ਜੋ ਆਪਾਂ ਇਸ ਤਰ੍ਹਾਂ ਇਹਨੂੰ ਸਾਫ਼ ਕਰ ਲਾਂਗੇ। ਤਾਂ ਉਮੀਦ ਕਰਦਾ ਆਪ ਜੀ ਨੂੰ ਚੰਗੀ ਤਰ੍ਹਾਂ ਇਹ ਵਿਚਾਰ ਸਮਝ ਆ ਗਏ ਹੋਣਗੇ। ਜੇ ਕੋਈ ਅਜੇ ਵੀ ਤੁਹਾਡੇ ਮਨ ਦੇ ਵਿੱਚ ਸ਼ੰਕਾ ਹੋਵੇ, ਸਵਾਲ ਹੋਵੇ, ਤਾਂ ਤੁਸੀਂ ਸੰਗਤ ਰੂਪ ਦੇ ਵਿੱਚ ਹੋ ਕੇ ਜੇ ਪੁੱਛੋਗੇ, ਉਹਦਾ ਜਵਾਬ ਆਪ ਜੀ ਨੂੰ ਜ਼ਰੂਰ ਦਿੱਤਾ ਜਾਵੇਗਾ। ਵੱਡਾ ਸਵਾਲ ਇਹੀ ਸੀਗਾ ਵੀ ਵੈਸੇ ਆਪਾਂ ਬੈਠੇ ਹੁੰਦੇ ਹਾਂ, ਠੀਕ ਹੁੰਦੇ ਹਾਂ, ਜਦੋਂ ਪਾਠ ਕਰਨ ਲੱਗਦੇ ਹਾਂ ਤੇ ਉਦੋਂ ਬੜੇ ਫੁਰਨੇ ਆਉਣ ਲੱਗ ਜਾਂਦੇ ਆ। ਬਸ ਆਹੀ ਕਾਰਨ ਆ, ਤੁਹਾਡੇ ਦੁਆਰਾ ਦੱਬੀਆਂ ਚੀਜ਼ਾਂ ਹੀ ਤੁਹਾਨੂੰ ਮਨ ਦਿਖਾਉਂਦਾ। ਇਹ ਮਨ ਜਿਹੜਾ ਇੱਕ ਸ਼ੀਸ਼ਾ ਵਾ, ਇਹ ਤੁਹਾਨੂੰ ਉਹੀ ਚੀਜ਼ਾਂ ਦਿਖਾਉਂਦਾ ਜਿਹੜੀਆਂ ਤੁਸੀਂ ਕੁਝ ਸਮਾਂ ਪਹਿਲਾਂ ਵਿਚਾਰਾਂ ਰਾਹੀਂ, ਅੱਖਾਂ ਰਾਹੀਂ ਦੇਖ ਕੇ ਆਏ ਹੋ, ਕੰਨਾਂ ਰਾਹੀਂ ਸੁਣ ਕੇ ਆਏ ਹੋ, ਉਹ ਦੱਬੀਆਂ ਸੀਗੀਆਂ, ਹੁਣ ਇਹਨੇ ਉਹ ਦਿਖਾਉਣੀ ਹੀ ਆ ਤੁਹਾਨੂੰ। ਤਾਂ ਇਹ ਚੀਜ਼ਾਂ ਵਾਰ-ਵਾਰ ਕਿਉਂ ਹੁੰਦੀਆਂ, ਸਾਡੇ ਨਾਲ ਹੀ ਕਿਉਂ ਹੁੰਦੀਆਂ? ਨਹੀਂ ਵੀ ਸਾਰਿਆਂ ਨਾਲ ਹੀ ਇਹ ਹੁੰਦੀਆਂ, ਕੇਵਲ ਤੁਹਾਡੇ ਨਾਲ ਨਹੀਂ। ਸੰਤ, ਰਿਸ਼ੀ, ਮੁਨੀ, ਜਿੰਨੇ ਵੀ ਪੀਰ ਪੈਗੰਬਰ ਮੁਨੀ ਹੋਏ ਆ, ਸਾਰੇ ਜਾਣੇ ਉਹਨਾਂ ਦੇ ਨਾਲ ਵੀ ਇਹ ਘਟਨਾ ਵਾਪਰਦੀ ਆ। ਗੱਲ ਇਹ ਆ ਵੀ ਉਹ ਹੌਸਲਾ ਨਹੀਂ ਛੱਡਦੇ, ਅਸੀਂ ਹਿੰਮਤ ਹਾਰ ਜਾਂਦੇ ਹਾਂ। ਪਹਿਲਾਂ ਅਸੀਂ ਹਿੰਮਤ ਕਰਦੇ ਹੀ ਨਹੀਂ, ਜੇ ਕਰਦੇ ਹਾਂ ਤੇ ਹਿੰਮਤ ਹਾਰ ਜਾਂਦੇ ਹਾਂ। ਇਸ ਕਰਕੇ ਕਿਹਾ ਜਾਂਦਾ ਆਖਣ ਔਖਾ ਸਾਚਾ ਨਾਉ। ਦੁਨੀਆ ਦਾ ਸਭ ਤੋਂ ਔਖਾ ਕੰਮ ਆ ਰੱਬ ਦਾ, ਪਰਮੇਸ਼ਰ ਦਾ ਨਾਮ ਲੈਣਾ। ਤਾਂ ਹੀ ਜਿਹੜੇ ਲੋਕ ਆ ਉਹ ਵਾਹਿਗੁਰੂ ਪਰਮੇਸ਼ਰ ਦਾ ਨਾਮ ਨਹੀਂ ਲੈਂਦੇ। ਦੁਨੀਆ ਦੇ ਸਾਰੇ ਕੰਮ ਸੌਖੇ ਆ, ਪਰ ਭਗਤ ਬਣਨਾ ਬੜਾ ਔਖਾ ਕੰਮ ਆ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਰਹਿਮਤ ਕਰਨ, ਇਹ ਗੱਲਾਂ ਦੀ ਸਾਨੂੰ ਵੀ ਸਮਝ ਹੋਵੇ, ਸਾਡੇ ਅੰਦਰ ਵੀ ਚਾਨਣ ਹੋਵੇ, ਅਸੀਂ ਵੀ gurbani ਦੇ ਨਾਲ ਜੁੜੀਏ। ਤੇ ਆ ਜਿਹੜੇ ਫੁਰਨੇ ਆਉਂਦੇ ਆ, ਅਸ਼ਲੀਲ ਵਿਚਾਰ ਆਉਂਦੇ ਆ, ਮੈਲੇ ਵਿਚਾਰ ਆਉਂਦੇ ਆ, ਇਹ ਸਭ ਆਪਣਾ ਹੀ ਕੀਤਾ ਹੋਇਆ ਕਰਮ ਆ। ਇਹਦੇ ਵਿੱਚ ਰੱਬ ਨੂੰ ਕੋਈ ਦੋਸ਼ ਨਾ ਦੇਣਾ। ਦੱਦੈ ਦੋਸ਼ ਨਾ ਦੇਊ ਕਿਸੈ, ਦੋਸ਼ ਕਰਮਾ ਆਪਣਿਆ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਅੱਜ ਦੇ ਦੀਵਾਨ ਵਿੱਚ ਇਤਨੀਆਂ ਹੀ ਬੇਨਤੀਆਂ।
ਸੋ ਆਓ ਆਪਾਂ ਸਾਰੇ ਜਾਣੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹੋਏ ਇਹ ਸਤਿਗੁਰੂ ਮਹਾਰਾਜ ਅੱਗੇ ਬੇਨਤੀ ਕਰੀਏ, ਸਾਰਿਆਂ ਦਾ ਭਲਾ ਕਰੋ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।